ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀਂ ਮਾਲਕਾ।
ਜਨਮਾਂ ਜਨਮਾਂ ਦੇ
ਪ੍ਰਭਾਤ ਫੇਰੀ ਆਈ ਐ।
ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਐ।
ਨਾਨਕ ਨਾਮ ਧਿਆਵੋ ਜੀ, ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ। ਲਾਹਾ ਲੈ ਲੋ ਜੀ ਭਾਗਾਂ ਵਾਲਿਓ।
ਲਾਹਾ ਲੈ ਲੋ ਜੀ ਭਾਗਾਂ ਵਾਲਿਓ।
ਲਾਹਾ ਲੈ ਲੋ ਜੀ ਭਾਗਾਂ ਵਾਲਿਓ।
ਲਾਹਾ ਲੈ ਲੋ ਜੀ ਭਾਗਾਂ ਵਾਲਿਓ। ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਐ, ਲਾਹਾ ਲੈ ਲੋ ਭਾਗਾਂ ਵਾਲਿਓ।
ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਐ। ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰਾਂ ਦੀ ਬਾਣੀ ਮਿੱਠੀ ਐ, ਲਾਹਾ ਲੈ ਲੋ ਭਾਗਾਂ ਵਾਲਿਓ।
ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਐ, ਲਾਹਾ ਲੈ ਲੋ ਭਾਗਾਂ ਵਾਲਿਓ।
ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਐ, ਲਾਹਾ ਲੈ ਲੋ ਭਾਗਾਂ ਵਾਲਿਓ।
ਅੰਮ੍ਰਿਤ ਵੇਲਾ ਤੇ ਗੁਰਾਂ
ਬਾਣੀ ਮਿੱਠੀ ਐ, ਜੀ ਆਪਾਂ ਖੁਸ਼ੀਆਂ ਨਾਲ ਮਨਾਈਏ।
ਆਪਾਂ ਖੁਸ਼ੀਆਂ ਨਾਲ।
ਖੁਸ਼ੀਆਂ ਨਾਲ ਮਨਾਈਏ, ਆਪਾਂ ਖੁਸ਼ੀਆਂ ਨਾਲ ਮਨਾਈਏ।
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 ਖੁਸ਼ੀਆਂ ਨਾਲ ਮਨਾਈਏ।
ਖੁਸ਼ੀਆਂ ਨਾਲ ਮਨਾਈਏ, ਆਪਾਂ ਖੁਸ਼ੀਆਂ ਨਾਲ।
रुक जा, तेरा नहीं करता।
ਖੁਸ਼ੀਆਂ ਨਾਲ ਮਨਾਈਏ, ਆਪਾਂ ਖੁਸ਼ੀਆਂ ਨਾਲ ਮਨਾਈਏ। ਨਾਨਕ ਦਾ
ਪ੍ਰਗਾਸ ਦਿਹਾੜਾ, ਨਾਨਕ ਦਾ ਪ੍ਰਗਾਸ ਦਿਹਾੜਾ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਮੈਂ ਸੋ
ਦੀਆਂ ਖੁਸ਼ੀਆਂ ਜੇ ਲੈਣੀਆਂ, ਬਾਟੇ ਵਾਲਾ
ਅੰਮ੍ਰਿਤ ਪੀ ਨੀ ਸੰਗਤ, ਬਾਟੇ ਵਾਲਾ।
ਧੰਨ ਗੁਰੂ ਪਿਆਰੇ, ਧੰਨ ਗੁਰੂ, ਧੰਨ ਗੁਰੂ ਪਿਆਰੇ।
ਧੰਨ ਗੁਰੂ, ਧੰਨ ਗੁਰੂ ਪਿਆਰੇ, ਧੰਨ ਗੁਰੂ, ਧੰਨ ਗੁਰੂ ਪਿਆਰੇ। ਅੱਗੇ ਕਰੋ, ਅੱਗੇ ਕਰੋ। ਹੋਰ ਅੱਗੇ, ਹੋਰ ਅੱਗੇ। ਧੰਨ ਗੁਰੂ, ਧੰਨ ਗੁਰੂ ਪਿਆਰੇ, ਧੰਨ ਗੁਰੂ, ਧੰਨ ਗੁਰੂ ਪਿਆਰੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ
ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ
ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
लाइट तो लगी नहीं इसकी।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ
ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਆਓ ਸਤਿਗੁਰ ਜੀ ਤੁਹਾਨੂੰ ਜੀ ਆਇਆਂ ਨੂੰ। ਆਓ ਸਤਿਗੁਰ
ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਸੰਗ ਤੇ ਤੁਹਾਨੂੰ ਜੀ ਆਇਆਂ ਨੂੰ।
ਆਓ ਸੰਗ ਤੇ ਤੁਹਾਨੂੰ ਜੀ ਆਇਆਂ ਨੂੰ।
ਆਓ ਸਤਿਗੁਰ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਸਤਿਗੁਰ ਜੀ ਤੁਹਾਨੂੰ ਜੀ ਆਇਆਂ।
ਆਓ ਸਤਿਗੁਰ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਸਤਿਗੁਰ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਸਤਿਗੁਰ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਸਤਿਗੁਰ
ਨੂੰ ਬੇਨਤੀ ਹੈ, ਬੈਠਣ ਦੀ ਕਿਰਪਾਲਤਾ ਕਰੋ। ਆ ਪੱਲੀਆਂ ਦੁਬਾਰੇ ਵਿਛਾ ਦਿਓ।
ਦਿਨ ਰਾਤ
ਚੜ੍ਹੀ ਰਹੇ ਦਿਨ ਰਾਤ।
ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ ਨਾਨਕਾ।
ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ ਨਾਨਕਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ।